ਯਾਰ, ਸਾਰੇ ਪੁੱਛੀ ਜਾਂਦੇ ਨੇ ਹਨਾ ਵੀ ਦੀਦੀ ਕੀ ਹੋਇਆ, ਵੀ ਤੁਸੀਂ ਸੈਡ ਸਟੋਰੀਆਂ ਪਾਈ ਜਾਂਦੇ ਹੋ ਜਾਂ ਕੁਝ ਵੀ।
ਰਵਾਇਆ ਸੀ ਹਾਲਾਤਾਂ, ਕਿੰਜ ਕੱਟੀਆਂ ਸੀ ਰਾਤਾਂ, ਦਿਲ ਚ ਜਾਣਦੀਆਂ ਜਾਂ ਮੇਰਾ ਛੱਲਾ ਜਾਣਦਾ।
ਫੇਮਸ ਇੰਸਟਾਗ੍ਰਾਮਰ ਤੇ ਯੂਟਿਊਬਰ meku Dhillon ਦਾ ਵਿਆਹ ਅੱਜ ਤੋਂ ਤਕਰੀਬਨ ਚਾਰ ਕੁ ਮਹੀਨੇ ਪਹਿਲਾਂ ਅਨਮੋਲ ਨਾਮ ਦੇ ਮੁੰਡੇ ਨਾਲ ਹੋਇਆ ਸੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ meku Dhillon ਆਪਣੇ ਪੇਕੇ ਰਹਿੰਦੀ ਪਈ ਹੈਗੀ ਤੇ ਨਾਲ ਦੀ ਨਾਲ meku Dhillon ਲਗਾਤਾਰ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸੈਡ ਸਟੋਰੀਆਂ ਵੀ ਸ਼ੇਅਰ ਕਰਦੀ ਪਈ ਹੈਗੀ, ਜਿਸ ਤੋਂ ਬਾਅਦ ਲੋਕਾਂ ਨੇ ਉਸ ਦੀਆਂ ਫੋਟੋਜ਼, ਵੀਡੀਓਜ਼ ਨੀਚੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਤੁਹਾਡਾ ਤੁਹਾਡੇ husband ਨਾਲ ਕੀ ਰੌਲਾ ਪੈ ਗਿਆ, ਤੁਸੀਂ ਆਪਣੇ ਪੇਕੇ ਪਰਿਵਾਰ ਕਿਉਂ ਰਹਿੰਦੇ ਪਏ ਹੋਗੇ? ਕਿਉਂਕਿ meku Dhillon ਨੇ ਕੁਝ ਕੁ ਰੀਲਾਂ ਵੀ ਸ਼ੇਅਰ ਕੀਤੀਆਂ ਨੇ ਸੈਡ Song ਲਾ ਕੇ, ਤਾਂ ਇੰਜ ਲੱਗਦਾ ਪਿਆ ਕਿ meku Dhillon ਆਪਣੇ husband ਤੋਂ ਤੰਗ ਆ ਗਈ ਤੇ ਕਮੈਂਟ ਵੀ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋ। ਸੋ ਬਾਕੀ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦਿੰਦੇ ਹੋਏ meku Dhillon ਕੀ ਬੋਲੀ ਆ, ਤੁਸੀਂ ਉਹ ਵੀ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ, ਕਿਉਂਕਿ meku Dhillon ਨੂੰ ਚਾਹਣ ਵਾਲਿਆਂ ਦੁਆਰਾ ਤਾਂ ਇਹੀ ਕਿਹਾ ਜਾ ਰਿਹਾ ਕਿ meku Dhillon ਦਾ husband ਸਹੀ ਨਹੀਂ ਹੈਗਾ, ਉਸ ਦੀਆਂ ਬਹੁਤ ਸਾਰੀਆਂ ਸਹੇਲੀਆਂ ਰਹੀਆਂ ਨੇ ਅੱਜ ਤੋਂ ਪਹਿਲਾਂ, ਕਿਉਂਕਿ ਉਸ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਕਹਿੰਦਾ ਹੁੰਦਾ ਹੈਗਾ ਕਿ ਮੇਰੇ ਤਾਂ ਹਰ ਇੱਕ ਜ਼ਿਲ੍ਹੇ, ਹਰ ਇੱਕ ਸ਼ਹਿਰ ਦੇ ਵਿੱਚ ਇੱਕ ਇੱਕ ਸਹੇਲੀ ਰੱਖੀ ਹੋਈ ਹੈਗੀ। ਉਸ ਗੱਲ ਨੂੰ ਲੈ ਕੇ ਲੋਕ ਕਹਿੰਦੇ ਪਏ ਨੇ ਕਿ ਇਸ ਦਾ husband ਇਸ ਨੂੰ ਧੋਖਾ ਦਿੰਦਾ ਪਿਆ ਗਾ। ਬਾਕੀ ਤੁਸੀਂ ਅੱਗੇ ਉਹ meku Dhillon ਦੀ ਕਲਿੱਪ ਜ਼ਰੂਰ ਦੇਖੇ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਜਾਂ ਕੁਝ ਵੀ। ਹਜੇ ਮੈਨੂੰ ਵੀ ਨਹੀਂ ਪਤਾ ਯਾਰ ਵੀ ਕੀ ਹੋਇਆ।
ਕੁਛ ਦਿਨਾਂ ਤੱਕ ਜਾਂ ਜਿੱਦਾਂ ਵੀ ਲਾ ਲਓ, ਹਜੇ ਮੈਂ ਵੀ ਬਲੈਂਕ ਆ, ਮੈਨੂੰ ਵੀ ਕੁਝ ਨਹੀਂ ਪਤਾ।